ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Jawandha ayurveda ਤੇ। ਆਪਾਂ ਪਹਿਲਾਂ ਇਹ ਵੀਡੀਓ ਪਾਈ ਸੀ ਨੁਸਖਾ ਬਾਂਝ ਇਸਤਰੀ ਦਾ। ਇਹਦੇ ਵਿੱਚ ਜਿਹੜਾ ਇਹ ਗ੍ਰੰਥ ਆ ਕਾਫੀ ਪੁਰਾਣਾ ਹੈ। ਇਹਦੇ ਵਿੱਚ ਦੋ ਨੁਸਖੇ ਦੱਸੇ ਹੋਏ ਨੇ, ਠੀਕ ਹੈ ਜੀ। ਇੱਕ ਉੱਪਰ ਦੇਖ ਰਹੇ ਹੋ ਇੱਕ ਨੰਬਰ ਤੇ ਨੁਸਖਾ ਨੰਬਰ 2। ਆਪਾਂ ਅੱਜ ਜਿਹੜੀ ਗੱਲ ਕਰਨ ਜਾ ਰਹੇ ਹਾਂ ਨੁਸਖਾ ਨੰਬਰ 1 ਦੀ, ਠੀਕ ਹੈ ਜੀ, ਨੁਸਖਾ ਬਾਂਝ ਇਸਤਰੀ ਦਾ। ਇਹਦੇ ਉੱਤੇ ਆਪਾਂ ਵੀਡੀਓ ਪਾਈ ਸੀ ਇੰਸਟਾਗ੍ਰਾਮ ਤੇ ਰੀਲ, ਕਾਫੀ ਭੈਣਾਂ ਨੂੰ ਜੋ ਸਮਝ ਨਹੀਂ ਆਈ, ਕਾਫੀ ਮੈਸੇਜ ਆਏ ਵੀ ਛਿੱਲਰੇ ਦੀ ਜੜ ਕੀ ਹੁੰਦੀ ਹੈ ਜੀ, ਆਹ ਕੀ ਚੀਜ਼ ਹੁੰਦੀ ਹੈ, ਠੀਕ ਹੈ ਜੀ। ਜਿਹੜੀਆਂ ਬਕਾਇਦਾ ਤੁਹਾਨੂੰ ਫੋਟੋਆਂ ਲਾ ਕੇ ਸਮਝਾ ਦਿੰਦੇ ਹਾਂ ਕੀ ਚੀਜ਼ ਹੈ, ਕਿੱਥੋਂ ਮਿਲੂ, ਸੇਵਨ ਕਿਵੇਂ ਕਰਨੀ ਹੈ। ਸਭ ਤੋਂ ਜਿਹੜਾ ਮੇਨ ਹੈ ਆਯੁਰਵੇਦ ਦੇ ਗ੍ਰੰਥਾਂ ਦੇ ਵਿੱਚ ਲਿਖਿਆ ਹੈਗਾ, ਇੱਕ ਤਾਂ ਮਰਦਨਮ ਗੁਣਵਰਧਨਮ, ਇੱਕ ਲਿਖਿਆ ਅਨੁਪਾਨ। ਮੰਨ ਲਓ ਤੁਸੀਂ ਸਸਤੀ ਚੀਜ਼ ਖਾਓ, ਮਹਿੰਗੀ ਖਾਓ, ਉਹ ਮੈਟਰ ਨਹੀਂ ਕਰਦੀ। ਮੇਨ ਜ਼ਰੂਰੀ ਹੈਗਾ ਵੀ ਤੁਸੀਂ ਖਾ ਕਿਸ ਤਰ੍ਹਾਂ ਰਹੇ ਹੋ ਚੀਜ਼ ਨੂੰ, ਫਿਰ ਤੁਹਾਨੂੰ ਰਿਜ਼ਲਟ ਮਿਲੂਗਾ। ਅੱਜ ਕੱਲ੍ਹ ਆਯੁਰਵੇਦ ਦੇ ਗ੍ਰੰਥਾਂ ਦੇ ਵਿੱਚ ਜੋ ਨੁਸਖੇ ਲਿਖੇ ਨੇ, ਆਪਾਂ ਉਹਨਾਂ ਨੂੰ ਸਹੀ ਢੰਗ ਨਾਲ ਨਹੀਂ ਖਾ ਰਹੇ, ਜਾਂ ਕਈ ਵੀਰ ਜਾਂ ਵੈਦ ਵੀਰ ਨਹੀਂ ਸਮਝਾ ਪਾ ਰਹੇ, ਜਾਂ ਆਪਾਂ ਸਮਝ ਨਹੀਂ ਪਾ ਰਹੇ, ਤਾਂ ਕਰਕੇ ਆਪਾਂ ਨੂੰ ਉੱਦਾਂ ਦੇ ਰਿਜ਼ਲਟ ਨਹੀਂ ਮਿਲਦੇ ਹੈਗੇ, ਠੀਕ ਹੈ। ਇਹ ਉਹਨਾਂ ਇਸਤਰੀਆਂ ਲਈ ਹੈਗਾ ਜਿਨ੍ਹਾਂ ਨੂੰ ਬਾਂਝਪਨ ਦੀ ਸਮੱਸਿਆ, ਐਗ ਨਹੀਂ ਬਣਦੇ ਹੈਗੇ, ਜਾਂ AMH ਲੋ ਰਹਿੰਦਾ ਹੈਗਾ, ਜਾਂ ਐਗ ਦੀ ਕੁਆਲਿਟੀ ਬੇਕਾਰ ਹੈਗੀ ਹੈ, ਮੈਂਸਜ ਨਹੀਂ ਆਉਂਦੇ, ਰੁਕ ਰੁਕ ਕੇ ਆਉਂਦੇ ਹੈ, PCOD ਆ, ਗੰਢ ਰਸੌਲੀ ਹੈ, ਇਹ ਸਭ 'ਤੇ ਵਰਕ ਕਰੇਗਾ ਇਹ ਨੁਸਖਾ ਵਰਤਣ ਨਾਲ, ਠੀਕ ਹੈ ਜੀ। ਲਾਭ ਇਹਦੇ ਨੇ, ਨੁਸਖਾ ਵਰਤਣ ਨਾਲ ਪੀਰੀਅਡ ਖੁੱਲ੍ਹ ਕੇ ਆਉਣਗੇ, ਠੀਕ ਹੈ ਜੀ, ਮਾਹਵਾਰੀ ਟਾਈਮ ਨਾਲ ਆਉਣ ਲੱਗੂਗੀ ਅਤੇ ਉਸ ਤੋਂ ਬਾਅਦ ਜਿਹੜੀ ਮਾਂ ਹੈਗੀ ਉਹ ਬੱਚਾ ਜਣਨ ਦੇ ਕਾਬਲ ਹੋ ਜੂਗੀ ਅਤੇ ਪੁਰਸ਼ ਦੇ ਵਿੱਚ ਕੋਈ ਵੀ ਸਮੱਸਿਆ ਨਹੀਂ ਹੋਣੀ ਚਾਹੀਦੀ। ਇਹ ਨੁਸਖਾ ਇਸਤਰੀ ਲਈ ਹੈ। ਸੇਵਨ ਕਿਵੇਂ ਕਰਨਾ ਹੈ ਪਹਿਲਾਂ ਸੁਣ ਲਓ ਧਿਆਨ ਨਾਲ। ਛਿੱਲਰੇ ਦੀ ਜੜ ਲੈਣੀ ਹੈ 10 ਗ੍ਰਾਮ, ਮਾਜੂ ਦਾਣਾ 10 ਗ੍ਰਾਮ, ਫਲ ਤੇਜ਼ ਤਿੰਬਰ ਵਲ ਦਾ 10 ਗ੍ਰਾਮ। ਇਹ ਤੁਹਾਨੂੰ ਕਿਸੇ ਵੀ ਪੁਰਾਣੇ ਪੰਸਾਰੀ ਤੋਂ ਮਿਲਣਗੇ, ਵਧੀਆ ਪੰਸਾਰੀ ਹੋਵੇ, ਠੀਕ ਹੈ। ਜਿਵੇਂ ਮਾਜੂ ਦਾਣਾ ਹੁੰਦਾ, ਇਹਨੂੰ ਲੱਗ ਜਾਂਦਾ ਹੈਗਾ ਸਿਉਂਕ ਜੀ, ਠੀਕ ਹੈ। ਸਾਫ਼ ਮਾਜੂ ਦਾਣਾ ਹੋਵੇ, ਗਲੀਆਂ ਨਾ ਹੋਣ ਉਹਦੇ ਵਿੱਚ, ਇਹ ਧਿਆਨ ਰੱਖਿਓ ਮੇਨ, ਫੇਰ ਹੀ ਕੰਮ ਕਰੂ ਨੁਸਖਾ। ਜੜੀਆਂ ਬੂਟੀਆਂ ਜ਼ਿਆਦਾ ਪੁਰਾਣੀਆਂ ਨਹੀਂ ਵਰਤਣੀਆਂ ਹੁੰਦੀਆਂ ਜ਼ਿਆਦਾ ਇਹ, ਕਿਉਂਕਿ ਲੱਕੜਾਂ ਹੀ ਹੁੰਦੀਆਂ ਨੇ, ਕਿਉਂਕਿ ਲੱਕੜ ਨੂੰ ਘੁਣ ਲੱਗ ਜਾਂਦਾ, ਸਿਉਂਖ ਲੱਗ ਜਾਂਦੀ ਹੈ, ਠੀਕ ਹੈ ਜੀ, ਸੁੰਡ ਲੱਗ ਜਾਂਦਾ, ਐਵੇਂ ਦਾ ਨਹੀਂ ਹੋਣਾ ਚਾਹੀਦਾ। ਜੜੀਆਂ ਬੂਟੀਆਂ ਹਮੇਸ਼ਾ ਤਾਜ਼ੀਆਂ ਹੀ ਵਰਤਣੀਆਂ ਨੇ ਤੁਸੀਂ ਨੇ, ਵਧੀਆ ਪੰਸਾਰੀ ਤੋਂ ਲੈ ਕੇ, ਪੁਰਾਣੇ ਪੰਸਾਰੀ ਤੋਂ ਲੈ ਕੇ। ਅੱਗੇ ਦੀ ਜਿਹੜੀ ਵਿਧੀ ਹੈਗੀ ਉਹ ਤੁਸੀਂ ਸਮਝ ਲਓ। ਜਿਹੜੀ ਅੱਗੇ ਵਿਧੀ ਹੈ ਇਸ ਪ੍ਰਕਾਰ ਹੈ, ਤੁਸੀਂ ਨੇ ਸਾਰੀਆਂ ਨੂੰ ਚੰਗੀ ਤਰ੍ਹਾਂ ਕੁੱਟਣਾ ਮਾਮ ਦਸਤੇ ਦੇ ਵਿੱਚ, ਮਿਕਸੀ ਦਾ ਉਪਯੋਗ ਨਹੀਂ ਕਰਨਾ। ਚੰਗੀ ਤਰ੍ਹਾਂ ਕੁੱਟ ਕੇ ਤੁਸੀਂ ਇਹਨਾਂ ਨੂੰ ਕਾਪੜ ਨਿਸ਼ਾਨ ਜਿਹੜਾ ਚੂਰਨ ਕਰ ਲੈਣਾ ਤੁਸੀਂ ਨੇ। ਚੂਰਨ ਕਰਨ ਤੋਂ ਬਾਅਦ ਤੁਸੀਂ ਨੇ ਇਹਨਾਂ ਦੀਆਂ ਗੋਲੀਆਂ ਬਣਾਉਣੀਆਂ ਨੇ, 21 ਗੋਲੀਆਂ।
21 ਗੋਲੀਆਂ ਤਿਆਰ ਕਰਨ ਤੋਂ ਬਾਅਦ ਇੱਕ ਗੋਲੀ ਰੋਜ਼ਾਨਾ ਜਵੈਣ ਦੇ ਕਾੜ੍ਹੇ ਨਾਲ ਤੁਸੀਂ ਲੈਣੀ ਹੈ, ਠੀਕ ਹੈ ਜੀ। ਸਵੇਰੇ ਰੋਟੀ ਖਾਣ ਤੋਂ 1 ਘੰਟਾ ਬਾਅਦ 21 ਦਿਨ ਲਗਾਤਾਰ ਇਹ ਤੁਸੀਂ ਗੋਲੀ ਦੇਣੀ ਹੈ। ਬਾਂਝਪਨ ਦਾ ਨਾਸ਼ ਹੋਵੇਗਾ, ਗਰਭ ਧਾਰਨ ਕਰੇ ਅਤੇ ਜਨਨੀ ਬਣੇ, ਠੀਕ ਹੈ ਜੀ, ਵੀ ਗਰਭ ਧਾਰਨ ਹੋ ਜਾਊਗਾ, ਗਰਭ ਧਾਰਨ ਕਰਨ ਦੇ ਯੋਗ ਹੋ ਜੂ ਜਨਾਨੀ, ਔਰਤ, ਭੈਣ, ਅਤੇ ਜਨਨੀ ਬਣੂ, ਵੀ ਅੱਗੇ ਵੀ ਉਹ ਬੱਚਾ ਜੰਮਣ ਦੇ ਕਾਬਲ ਹੀ ਰਹੂਗੀ। ਇਹ ਨਹੀਂ ਹੈਗਾ ਵੀ ਹੁਣ ਤੁਸੀਂ ਖਾਈ ਹੈ, ਦੁਬਾਰੇ ਤੁਹਾਨੂੰ ਖਾਣ ਦੀ ਜ਼ਰੂਰਤ ਪਏਗੀ। ਰਿਜ਼ਲਟ ਬਹੁਤ ਵਧੀਆ ਨੇ, ਅਜਮਾਇਆ ਹੋਇਆ ਨੁਸਖਾ ਹੈ। ਕਾਫੀ ਭੈਣਾਂ ਨੂੰ ਇਹਦੇ ਨਾਲ ਰਿਜ਼ਲਟ ਮਿਲੇ ਨੇ। ਜਿਨ੍ਹਾਂ ਭੈਣਾਂ ਨੇ IVF ਤੱਕ ਕਰਵਾ ਲਏ ਸੀ, ਫੇਲ ਸੀ, ਉਹਨਾਂ ਨੂੰ ਵੀ ਰਿਜ਼ਲਟ ਮਿਲੇ ਨੇ। ਐਦਾਂ ਦੇ ਹੋਰ ਨੁਸਖੇ ਜਾਣਨ ਲਈ ਆਪਣੇ ਪੇਜ ਵੈਦ ਮਲਕੀਤ ਜਵੰਦਾ ਇੰਸਟਾਗ੍ਰਾਮ ਪੇਜ ਆ, ਉਹਨੂੰ ਜ਼ਰੂਰ ਫੋਲੋ ਕਰ ਲਿਓ ਅਤੇ ਨਾਲ ਹੀ ਨਾਲ ਆਪਣਾ YouTube channel Jawanda Ayurved, ਜਿਸ 'ਤੇ ਵੀਡੀਓ ਦੇਖ ਰਹੇ ਹੋ, ਇਹਨੂੰ ਵੀ ਜ਼ਰੂਰ ਤੁਸੀਂ ਫੋਲੋ ਕਰ ਲਿਓ, ਘੰਟੀ ਵਾਲਾ ਆਈਕਨ ਦੱਬ ਦਿਓ। ਤੁਹਾਨੂੰ ਪੁਰਾਣੇ ਗ੍ਰੰਥਾਂ ਦੇ ਵਿੱਚੋਂ ਇਹੋ ਜਿਹੇ ਨੁਸਖੇ ਲੱਭ ਕੇ ਦੇਵਾਂਗੇ ਜਿਹੜੇ ਕਿਸੇ ਵੀ ਵੈਦ ਨੇ ਨਹੀਂ ਪਾਏ, ਠੀਕ ਹੈ। ਸੈਕਸ ਵਾਲੀਆਂ ਦਵਾਈਆਂ ਹਰ ਇੱਕ ਵੈਦ ਪਾਉਂਦਾ, ਪਰ ਇਹੋ ਜਿਹਾ ਨੁਸਖਾ ਕੋਈ ਕੋਈ ਬਿਰਲਾ ਵੈਦ ਹੀ ਪਾਉਂਦਾ। ਇਹ ਖਜ਼ਾਨਾ ਹੈ, ਸਾਂਭ ਕੇ ਰੱਖਿਆ ਖਜ਼ਾਨਾ, ਤੁਹਾਡੇ ਮੂਹਰੇ ਇਕੱਲਾ ਇਕੱਲਾ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।